ਦਸਤਾਰ ਕਿੱਡੀ ਵਧੀਆ ਸਜਾਈ ਹੋਈ ਹੈ, ਆਪਾਂ ਦੋ ਮਿੰਟ ਵੀ ਨਹੀਂ ਬੰਨ ਸਕਦੇ ਜੇ ਦੇਖੀਏ ਤਾਂ ਇੰਨੀ ਗਰਮੀ 'ਚ। ਸੰਗਤੋ, ਇੱਕ ਖਾਸ ਚੀਜ਼ ਹੋਈ ਹੈ ਅੱਜ, ਮੈਂ ਗੁਰਦੁਆਰਾ ਸਾਹਿਬ ਦੀ ਵਲੌਗ ਬਣਾਉਣ, ਵੀਡੀਓ ਬਣਾਉਣ, ਦਰਸ਼ਨ ਕਰਨ ਆਇਆ ਸੀ। ਸਵਾਦ Langar ਹੈ ਜੀ, ਬਹੁਤ ਸਵਾਦ Langar. ਹਾਂ, ਦਰਸ਼ਨ ਬਹੁਤ ਵਧੀਆ ਹੋ ਗਏ ਨੇ, ਕਿਸਮਤ ਦੀ ਗੱਲ ਹੈ। ਦੇਖੋ, ਦਰਸ਼ਨ ਕਰੋ ਜੀ Gurdwara Damdama Sahib. ਤੁਸੀਂ ਦੇਖਿਓ ਪੂਰੀ ਅੰਤ ਤੱਕ, ਬਹੁਤ ਜ਼ਿਆਦਾ ਤੁਹਾਨੂੰ ਵਧੀਆ ਲੱਗੇਗਾ, ਬਹੁਤ ਦਿਲ ਖੁਸ਼ ਹੋਏਗਾ।
ਦੇ ਮਨ ਨੂੰ ਭਾਵੇ।
ਸੰਗਤੋ, ਗੁਰਦੁਆਰਾ ਸਾਹਿਬ ਵਿੱਚ ਕਾਫੀ ਨਿਹੰਗ ਸਿੰਘ ਆਏ ਹੋਏ ਹਨ। ਇੰਨੀ ਗਰਮੀ 'ਚ ਇੱਕ ਘੰਟਾ ਕੀ ਪੰਜ ਮਿੰਟ ਵੀ ਨਹੀਂ ਅਸੀਂ ਪਾ ਸਕਦੇ। ਗੱਜ ਕੇ ਬੁਲਾਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਜਾ ਰਿਹਾ ਅੱਜ Gurdwara Damdama Sahib. ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਲੁਧਿਆਣੇ ਤੋਂ ਕਰੀਬ ਪੱਚੀ ਕਿਲੋਮੀਟਰ ਦੂਰ ਦੁਰਾਹੇ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਸੁਸ਼ੋਭਿਤ ਹਨ। ਤੇ ਜੇ ਗੱਲ ਕਰੀਏ ਇਤਿਹਾਸ ਦੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਜਦੋਂ ਪੰਜਾਬ ਵੱਲ ਨੂੰ ਆਏ ਸਨ ਤੇ ਇਸ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੇ ਆ ਕੇ ਡੇਰਾ ਪਾਇਆ ਸੀ, ਸ਼ਬਦ ਕੀਰਤਨ ਗਾਉਂਦੇ ਸਨ, ਦੀਵਾਨ ਸਜਾਉਂਦੇ ਸਨ। ਤੇ ਹੁਣ ਮੈਂ ਉੱਥੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕਰਾਂਦਾ ਦਰਸ਼ਨ। ਫਿਲਹਾਲ ਮੈਂ ਲੁਧਿਆਣੇ ਤੋਂ ਨਿਕਲਿਆ ਹਾਂ ਤੇ ਜੀਟੀ ਰੋਡ ਤੇ ਪੈ ਗਿਆ। ਦਿੱਲੀ ਰੋਡ ਵੱਲ ਨੂੰ ਆਪਾਂ ਜਾਈਏ ਤੇ ਰਸਤੇ ਜਾਂਦਾ ਦੁਰਾਹਾ। ਇਹ ਜੀਟੀ ਰੋਡ ਤੋਂ ਆਪਾਂ ਹੁਣ ਪਵਾਂਗੇ ਹਾਈਵੇ ਤੇ, ਹਾਈਵੇ ਤੋਂ ਫਿਰ ਗੁਰਦੁਆਰਾ ਸਾਹਿਬ ਵੱਲ ਨੂੰ ਜਾਵਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਹੌਸਲਾ ਅਫਜ਼ਾਈ ਮਿਲ ਜਾਂਦੀ ਹੈ, ਅਗਲੀ ਵੀਡੀਓ ਬਣਾਉਣ ਦੀ ਹਿੰਮਤ ਮਿਲ ਜਾਂਦੀ ਹੈ। ਇਹ ਮਿੱਤਰੋ, ਮੈਂ ਪੈ ਗਿਆ ਹਾਈਵੇ ਤੇ, ਦਿੱਲੀ ਰੋਡ ਤੇ। ਤੇ ਹਾਈਵੇ ਬਣਿਆ ਹੋਇਆ ਬਿਲਕੁਲ ਡੱਕੋ ਡੱਕ, ਬਹੁਤ ਵਧੀਆ ਹਾਈਵੇ, ਦਿੱਲੀ ਤੱਕ ਪੂਰਾ ਵਧੀਆ ਹਾਈਵੇ ਬਣਿਆ ਹੋਇਆ। ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦਾ, ਥੋੜ੍ਹੀ ਕੁ ਵੀਡੀਓ ਰਸਤੇ ਦੀ ਵੀ ਦਿਖਾ ਦਿੰਦਾ। ਜਿਹੜੇ ਮੇਰੇ ਮਿੱਤਰ ਬਾਹਰ ਕਿਤੇ ਲੁਧਿਆਣੇ ਤੋਂ ਬਾਹਰ ਹਨ ਜਾਂ ਪੰਜਾਬ ਤੋਂ ਬਾਹਰ ਹਨ ਜਾਂ ਕਿਤੇ ਫੋਰਨ 'ਚ ਰਹਿੰਦੇ ਹਨ, ਕੋਸ਼ਿਸ਼ ਕਰਦੀ ਉਹਨਾਂ ਨੂੰ ਆਪਣਾ ਸ਼ਹਿਰ ਦਿਖਾ ਦੇਈਏ, ਉਹਨਾਂ ਦੀ ਥੋੜ੍ਹੀ ਯਾਦਾਂ ਤਾਜ਼ੀਆਂ ਕਰ ਦਈਏ। ਸੰਗਤੋ, ਹਾਈਵੇ ਤੋਂ ਮੈਂ ਲਿੰਕ ਰੋਡ ਵੱਲ ਨੂੰ ਮੁੜ ਗਿਆ ਲੈਫਟ ਸਾਈਡ, ਇੱਥੋਂ ਦੀ ਮੁੜਨਾ ਖੱਬੇ ਥੋੜ੍ਹੀ ਅੱਗੇ ਜਾ ਕੇ ਫਿਰ ਕੱਚਾ ਰਸਤਾ ਹੋਊਗਾ ਪਿੰਡਾਂ ਦਾ, ਕੱਚਾ ਨਹੀਂ ਹੋਊਗਾ ਖੈਰ, ਪੰਜਾਬ ਦੇ ਰਸਤੇ ਸਾਰੇ ਵਧੀਆ ਰਾਹ ਬਣੇ ਹੋਏ ਨੇ। ਆ ਗਿਆ ਤੰਗ ਸੜਕਾਂ ਲਿੰਕ ਰੋਡ ਦੀਆਂ। ਇਹ ਦੋਸਤੋ ਆ ਗਿਆ ਲੈਫਟ, ਬਾਹਰ ਗੇਟ ਲੱਗਾ ਹੋਇਆ ਗੁਰਦੁਆਰਾ ਸਾਹਿਬ ਦਾ, ਨਿਸ਼ਾਨੀ ਵੀ ਪਈ ਹੋਈ ਹੈ ਇੱਧਰ। ਤੇ ਹੁਣ ਦੇਖਦੇ ਹਾਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਹਨ, ਕੋਈ ਜ਼ਿਆਦਾ ਦੂਰ ਨਹੀਂ ਹੈ, ਬਿਲਕੁਲ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸਾਹਮਣੇ ਦਿਖ ਰਹੀ ਹੋਏਗੀ, ਬਿਲਕੁਲ ਸਾਹਮਣੇ ਟੱਕਰ ਤੇ ਬਣੀ ਹੋਈ ਹੈ। ਪਹੁੰਚਣ ਲੱਗੇ ਹਾਂ ਮਿੱਤਰੋ Gurdwara Damdama Sahib, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ Gurdwara. ਦੇਖੋ ਗਲੀਆਂ ਮਹੱਲਿਆਂ ਦੀ ਸੜਕਾਂ ਵੀ ਇੰਟਰਲੋਕਿੰਗ ਬ੍ਰਿਕਸ ਲੱਗੀਆਂ ਸਾਰੇ। ਦੋਸਤੋ, ਕਾਫੀ ਸੰਗਤ ਆਈ ਲੱਗ ਰਹੀ ਹੈ ਇਸ ਟਾਈਮ, ਪੂਰਾ ਰਸ਼ ਭੀੜ ਭਾੜ ਚੱਲ ਰਹੀ ਹੈ। ਤੇ ਅੱਜ ਮੰਡੇ ਹੋਣ ਦੇ ਬਾਵਜੂਦ ਇੱਥੇ ਭੀੜ ਹੈ, ਰੌਣਕਾਂ ਲੱਗੀਆਂ ਹੋਈਆਂ ਸੰਗਤਾਂ ਦੀਆਂ। ਗੱਡੀ ਲਾਉਂਦੇ ਹਾਂ ਪਾਰਕਿੰਗ 'ਚ, ਦੇਖਦੇ ਹਾਂ ਕਿੱਥੇ ਹੈ ਪਾਰਕਿੰਗ। ਪਾਰਕਿੰਗ ਪੂਰੀ ਫੁੱਲ ਹੈ ਅੱਜ, ਇੰਨਾ ਰਸ਼ ਕਿਉਂ ਹੈ ਪਤਾ ਲੱਗਦਾ ਅੰਦਰ ਜਾ ਕੇ। ਦੇਖ ਲਓ ਰਸ਼ ਕਿੰਨਾ ਹੈ, ਗੱਡੀਆਂ ਪਾਰਕਿੰਗ 'ਚ ਲੱਗ ਨਹੀਂ ਪਾ ਰਹੀਆਂ, ਗੱਡੀ ਲੱਗਣੀ ਹੈ ਬਾਹਰ। ਬਾਹਰ ਵੀ ਬਾਈਕਸ ਵਗੈਰਾ ਕਿੰਨੀਆਂ ਖੜੀਆਂ, ਗੱਡੀ ਲਾਣੀ ਔਖੀ ਹੋਈ ਪਈ, ਇੰਨਾ ਰਸ਼ ਹੈ। ਗੱਡੀ ਲਾ ਦਿੱਤੀ ਹੈ ਮਿੱਤਰੋ, ਸੜਕ ਤੇ ਹੀ ਲੱਗੀ ਹੈ, ਕੋਈ ਪਾਰਕਿੰਗ ਤਾਂ ਮਿਲੀ ਨਹੀਂ। ਚਲੋ ਜਗ੍ਹਾ ਪੂਰੀ ਫੁੱਲ ਹੈ ਇਸ ਟਾਈਮ, ਸੰਗਤ ਕਾਫੀ ਆਈ ਹੋਈ ਹੈ। ਮੰਡੇ ਦੇ ਦਿਨ ਨੂੰ ਮੈਂ ਇੰਨੀ ਸੰਗਤ ਘੱਟ ਵੱਧ ਹੀ ਦੇਖੀ ਕਿਸੇ ਗੁਰਦੁਆਰੇ 'ਚ, ਪੂਰੀ ਸੰਗਤ ਆਈ ਹੋਈ ਹੈ। ਦੇਖਦੇ ਹਾਂ ਸ਼ਾਇਦ ਅੱਜ ਕੋਈ ਪ੍ਰੋਗਰਾਮ ਚੱਲ ਰਿਹਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਦਰਸ਼ਨ ਕਰੋ ਜੀ Gurdwara Damdama Sahib, Doraha, ਜ਼ਿਲ੍ਹਾ ਲੁਧਿਆਣਾ, ਜੋ ਕਿ ਲੁਧਿਆਣੇ ਤੋਂ ਕਰੀਬ ਕਰੀਬ ਪੱਚੀ ਕਿਲੋਮੀਟਰ ਦੂਰ ਹੈ। ਕਾਫੀ ਸੰਗਤਾਂ ਆਈਆਂ ਹੋਈਆਂ ਨੇ ਅੱਜ। ਕੋਈ ਲੱਗਦਾ ਹੈ ਕੋਈ ਪ੍ਰੋਗਰਾਮ ਚੱਲ ਰਿਹਾ ਹੈ, ਅੰਦਰ ਜਾ ਕੇ ਪਤਾ ਕਰਦੇ ਹਾਂ। ਫਿਲਹਾਲ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਚਾਰੇ ਪਾਸੇ ਰੱਖਦੇ ਹਾਂ ਜੋੜੇ ਤੇ ਜੋੜੇ ਤੋਂ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ। ਜੋੜੇ ਘਰ ਵੀ ਜੋੜੇ ਰੱਖ ਦਿੱਤੇ ਹਨ ਤੇ ਹੁਣ ਇੱਥੋਂ ਨਿਕਲਦੇ ਹਾਂ। ਜੋੜਾ ਘਰ ਹੈ ਦੇਖੋ ਛੋਟਾ ਜਿਹਾ ਗੁਰਦੁਆਰਾ ਸਾਹਿਬ ਦਾ। ਜੋੜੇ ਘਰ ਦੇ ਮਿੱਤਰੋ ਜੋੜੇ ਰੱਖ ਦਿੱਤੇ ਹਨ। ਹੁਣ ਗੁਰਦੁਆਰਾ ਸਾਹਿਬ ਦੇ ਕਰਦੇ ਹਾਂ ਦਰਸ਼ਨ ਤੇ ਫਿਰ ਸਾਰੀ ਵੀਡੀਓ ਬਣਾਉਣਾ ਵਧੀਆ ਤੋਂ ਵਧੀਆ। ਪੈਰ ਇੱਥੋਂ ਧੋਂਦੇ ਹਾਂ ਤੇ ਚੱਲਦਾ ਹਾਂ ਅੰਦਰ। ਕੋਈ ਪ੍ਰੋਗਰਾਮ ਚੱਲ ਰਿਹਾ ਹੈ ਜੀ ਇੱਥੇ ਕਿਸੇ ਦਾ, ਜਾਂ ਤਾਂ ਕੋਈ ਪਰਸਨਲ ਪ੍ਰੋਗਰਾਮ ਹੈ ਜਾਂ ਕੋਈ ਆ ਜੋੜ ਮੇਲਾ ਵਗੈਰਾ ਹੈ। ਆਹ ਦਰਸ਼ਨ ਕਰੋ ਜੀ Gurudwara Damdama Sahib ਦੇ ਨਿਸ਼ਾਨ ਸਾਹਿਬ ਦੇ। ਇੱਥੇ ਦੋ ਨਿਸ਼ਾਨ ਸਾਹਿਬ ਲੱਗੇ ਹਨ। ਜੇ ਕਿਸੇ ਤੋਂ ਪੁੱਛਦਾ, ਜੇ ਪਤਾ ਲੱਗ ਗਿਆ ਤਾਂ ਜ਼ਰੂਰ ਦੱਸਾਂਗਾ। ਇੱਧਰ ਦੂਜਾ ਨਿਸ਼ਾਨ ਸਾਹਿਬ ਲੱਗੇ ਹਨ। ਗੁਰਦੁਆਰਾ ਸਾਹਿਬ ਦੇ ਬਾਹਰ ਆਹਮਣੇ ਸਾਹਮਣੇ ਦੋ ਨਿਸ਼ਾਨ ਸਾਹਿਬ ਲੱਗੇ ਹਨ। ਦੇਖੋ ਕਿੱਡਾ ਵੱਡਾ ਕੂਲਰ ਲੱਗਾ ਗੁਰਦੁਆਰਾ ਸਾਹਿਬ ਦੇ।
ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ।
ਸੰਗਤੋ, ਗੁਰਦੁਆਰਾ ਸਾਹਿਬ ਵਿੱਚ ਕਾਫੀ ਨਿਹੰਗ ਸਿੰਘ ਆਏ ਹੋਏ ਹਨ। ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਉਂਦਾ ਹਾਂ, ਨਿਹੰਗ ਸਿੰਘਾਂ ਦੇ ਜਥੇ ਇੱਥੇ ਕਾਫੀ ਵੱਡੇ ਵੱਡੇ ਆਏ ਹੋਏ ਹਨ। ਨਿਹੰਗ ਸਿੰਘਾਂ ਨੇ ਦੇਖੋ ਦਸਤਾਰ ਸਜਾਈ ਹੈ ਬਹੁਤ ਵੱਡੀ, ਤੁਹਾਨੂੰ ਮੈਂ ਦਿਖਾਨਾ। ਨਿਹੰਗ ਸਿੰਘਾਂ ਨੇ ਦੇਖੋ ਕਿੰਨੀ ਵੱਡੀ ਦਸਤਾਰ ਸਜਾਈ ਹੋਈ ਹੈ। ਇੰਨੀ ਗਰਮੀ 'ਚ ਇੱਕ ਘੰਟਾ ਕੀ ਪੰਜ ਮਿੰਟ ਵੀ ਨਹੀਂ ਅਸੀਂ ਪਾ ਸਕਦੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਟਿਕ ਜਾਵੇ, ਨਿਹਾਲ ਹੋ ਜਾਵੇ। ਦਸੇ ਪਾਤਸ਼ਾਹੀਆਂ ਦੇ, ਪੰਜੇ ਪਿਆਰਿਆਂ ਦੇ, ਚੌਹੀਂ ਸਾਹਿਬਜ਼ਾਦਿਆਂ ਦੇ, ਚਾਲੀ ਮੁਕਤਿਆਂ ਦੇ, ਛਿਆਨਵੇਂ ਕਰੋੜ ਸਿੰਘਾਂ ਸ਼ਹੀਦਾਂ ਦੇ, ਬੰਦੀ ਛੋੜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਅੱਜ ਇੱਥੇ ਮੈਂ ਕਿਹਾ ਇੱਥੇ ਕਿਉਂ ਆਏ ਨੇ, ਪ੍ਰੋਗਰਾਮ ਹੈ ਕੋਈ?
ਸਾਡੇ ਮਹਾਕਾਲ ਜੀ ਜਸਪਾਲ ਸਿੰਘ ਪਾਲਾ ਜੀ, ਜਿਹੜੇ ਆਪਣੇ ਬੜੇ ਪਿਆਰ ਨਾਲ ਸਿੰਘ ਕਹਿੰਦੇ ਸੀਗੇ ਉਹਨਾਂ ਨੂੰ,
ਤੇ
ਅੱਛਾ
ਬਹੁਤ ਹੀ ਸਤਿਕਾਰਯੋਗ ਸੀਗੇ ਤੇ ਉਹਨਾਂ ਦੇ ਸੁਰਗਵਾਸ ਹੋ ਗਿਆ ਤੇ ਅੱਜ ਉਹਨਾਂ ਦੇ
ਅੱਛਾ, ਠੀਕ ਹੈ।
ਅੰਤਮ ਅਰਦਾਸ ਸੀਗੀ ਜੀ ਅੱਜ
ਅੰਤਮ ਅਰਦਾਸ।
ਅੰਤਮ ਅਰਦਾਸ ਸੀ ਅੱਜ।
ਹਾਂਜੀ, ਛੇਵੇਂ ਪਾਤਸ਼ਾਹ ਦਾ ਇਤਿਹਾਸੀ ਸਥਾਨ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਥੇ ਕਾਫੀ ਚਿਰ ਰਹੇ ਨੇ।
ਥੋੜਾ ਇਤਿਹਾਸ ਦੱਸ ਦੋਗੇ ਛੋਟੇ ਅੱਖਰਾਂ 'ਚ?
ਹਾਂਜੀ, ਉਹਨਾਂ ਨੇ ਬਹੁਤ ਚਿਰ ਇੱਥੇ ਰਹਿ ਕੇ ਗੁਰੂ ਸਾਹਿਬ ਜੀ ਨੇ ਕਿਲ੍ਹੇ ਦੇ ਵਿੱਚ ਵੀ ਆਨੰਦ ਮਾਣਿਆ ਤੇ ਇੱਧਰ ਬੇਰੀ ਸਾਹਿਬ ਇੱਕ ਬਾਬਾ ਜੀ ਦਾ ਸਥਾਨ ਆ ਪੀਰਾਂ ਦਾ, ਉੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਾਫੀ ਚਿਰ ਰਹਿੰਦੇ ਰਹੇ ਨੇ। ਤੇ ਇਹ ਸਥਾਨ Damdama sahib Gurdwara ਬੰਦੀ ਛੋੜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਆ ਇਹ। ਤੇ ਇੱਥੇ ਸਾਰੀਆਂ ਫੌਜਾਂ ਇਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਵਧੀਆ ਸਮਾਗਮ ਹੁੰਦੇ ਨੇ ਤੇ ਆਨੰਦ ਮਾਣਦੀਆਂ ਨੇ। ਇੱਥੇ ਜੈ ਜੈਕਾਰ ਹੋ ਰਹੀ ਆ ਪਾਤਸ਼ਾਹ ਦੀ ਕਿਰਪਾ ਨਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ, ਸੁਣ ਕੇ।
ਅਕਾਲ।
Waheguru ਜੀ
ਖਾਲਸਾ Waheguru ਜੀ ਕੀ ਫਤਿਹ।
ਬਾਬਾ ਹਰੀ ਸਿੰਘ ਜੀ ਬੜੇ ਪੁਰਾਣੇ ਪੰਥ, ਪੰਜਾਹ ਸੱਠ ਸਾਲ ਹੋ ਗਏ ਬਾਬਾ ਬੜੇ ਮਹਾਂਪੁਰਸ਼ਾਂ ਦੇ, ਬਾਬਾ ਬਿਸ਼ਨ ਸਿੰਘ
ਵਾਹਿ ਖਾਲਸਾ ਵਾਹਿ
ਹਾਂ, ਇੱਧਰ ਵੀ
ਮਹਾਂਪੁਰਸ਼ਾਂ ਦਾ ਥੰਮ ਸੀ
ਵਾਹਿ ਖਾਲਸਾ Waheguru ਜੀ ਕੀ
ਫੌਜਾਂ ਬਣ ਗਈਆਂ।
ਇਲਾਕੇ,
ਆ ਦਰਸ਼ਨ ਕਰੋ
ਫਤਿਹ।
ਥੰਮ ਸੀ ਬਾਬਾ ਬਿਸ਼ਨ ਸਿੰਘ ਜੀ ਉਸ ਇਲਾਕੇ।
ਸੰਗਤੋ। ਕੀ ਨਾਮ ਹੈ ਬਾਬਾ ਜੀ ਆਪਣਾ?
ਵਾਹਿ ਦਾਰਾ ਸਿੰਘ ਜੀ।
ਨਾਂ ਦੱਸੋ। ਲਓ ਜੀ, ਦਾਰਾ ਸਿੰਘ ਜੀ ਦੇ ਦਰਸ਼ਨ ਕਰੋ। ਇਹਨਾਂ ਦੇ ਵੀ ਦੇਖੋ ਦਸਤਾਰ ਕਿੱਡੀ ਵਧੀਆ ਸਜਾਈ ਹੋਈ ਹੈ। ਆਪਾਂ ਦੋ ਮਿੰਟ ਵੀ ਨਹੀਂ ਬੰਨ ਸਕਦੇ ਜੇ ਦੇਖੀਏ ਤਾਂ ਇੰਨੀ ਗਰਮੀ 'ਚ। ਇਹ ਗੁਰੂ ਦੀ ਕਿਰਪਾ ਹੈ ਜੀ, ਬਸ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ।
ਗੁਰੂ ਦੀ ਕਿਰਪਾ ਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਜੀ, ਇਹ ਅਕਾਲ ਪੁਰਖ ਮਹਾਰਾਜ ਦੀ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ,
ਇਹ ਬਾਬਾ ਸੰਤਾ ਸਿੰਘ ਦੀ ਕਿਰਪਾ ਜੀ, ਉਹਨਾਂ ਨੇ ਲਾਏ ਹੋਏ ਆ।
Guru Granth Sahib ਮਹਾਰਾਜ ਦੀ ਕਿਰਪਾ।
ਬਸ ਇਹੀ ਗੱਲ ਹੈ।
ਹਾਂਜੀ,
ਸੰਗਤੋ, ਤੁਹਾਨੂੰ ਦਰਸ਼ਨ ਬਹੁਤ ਵਧੀਆ ਹੋ ਗਏ ਨੇ, ਕਿਸਮਤ ਦੀ ਗੱਲ ਹੈ। ਦੇਖੋ, ਉੱਦਾਂ ਗੁਰਦੁਆਰੇ ਜਾਂਦੇ ਆਪਾਂ, ਜਾ ਕੇ ਆ ਜਾਂਦੇ ਹਾਂ, ਤੇ ਅੱਜ ਕੁਝ ਖਾਸ ਚੀਜ਼ਾਂ ਦਿਖ ਗਈਆਂ ਸਾਨੂੰ, ਗੁਰੂ ਸਾਹਿਬ ਦੇ ਸਿੰਘ ਦਿਖ ਗਏ, ਸਾਰਾ ਇਤਿਹਾਸ ਵੀ ਤੁਹਾਨੂੰ ਦੱਸ ਦਿੱਤਾ ਹੈ।
ਸਰਦਾਰ ਜੀ ਕੜਾ ਪਾਉਣਾ ਵਾ, ਤੁਸੀਂ ਕੜਾ ਪਾਉਣਾ ਸਰਬ ਦਾ,
ਜਾਵੇ ਨਿਹਾਲ ਹੋ ਜਾਵੇ ਛਿਆਨਵੇਂ ਕਰੋੜ ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ ਬਾਬਾ ਜੋਰਾਵਰ ਫਤਿਹ ਸਿੰਘ ਜੀ, ਸਿੰਘਾਰ ਸਿੰਘ ਬਾਜਾਂ ਵਾਲੇ ਪਿਤਾ ਦੇ ਮਾਤਾ ਸਾਹਿਬ ਕੌਰਾ ਸ਼ਕਤੀ ਮਾਤਾ ਜੀਤੋ ਮਾਤਾ ਸੁੰਦਰੀ ਦੇ ਮਨ ਨੂੰ ਭਾਵੇ।
ਸਰਬ ਲੋਹ ਦਾ ਕੜਾ ਲਾਜ਼ਮੀ ਪਾਉਣਾ ਵਾ।
ਸਤਿ ਸ੍ਰੀ ਅਕਾਲ।
ਜਕਾਰੇ ਗਜਾਵੇ ਨਿਹਾਲ ਹੋ ਜਾਵੇ ਛਿਆਨਵੇਂ ਕਰੋੜੀ ਸ਼੍ਰੋਮਣੀ ਅਕਾਲੀ ਪੰਥ ਬੁੱਢੇ ਦਲ ਦੇ ਮਨ ਨੂੰ ਭਾਵੇ।
ਜਾਵੇ ਨਿਹਾਲ ਹੋ ਜਾਵੇ ਪੰਜਾਂ ਪਿਆਰਿਆਂ ਦੇ ਦਸਾਂ ਪਾਤਸ਼ਾਹੀ Guru Granth Sahib ਸਾਹਿਬ।
ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ Waheguru ਜੀ ਕੀ ਫਤਿਹ। ਜੀ ਕੀ ਫਤਿਹ।
ਕਰਾ ਜਾਵੇ ਨਿਹਾਲ ਹੋ ਜਾਵੇ ਬੁੱਢੇ ਦਲ ਦੇ ਜਰਨੈਲਾਂ ਦੇ ਮਨਾਂ ਨੂੰ ਭਾਵੇ।
ਸੰਗਤੋ, ਹੁਣ Langar ਹਾਲ ਵਿੱਚ ਆਏ ਹਾਂ, ਪ੍ਰਸ਼ਾਦਾ ਛਕਦੇ ਹਾਂ। ਇੱਥੇ ਬਹੁਤ ਵਧੀਆ ਵੀਡੀਓ ਬਣ ਗਈ। ਦੇਖੋ, ਮੁਕੱਦਰਾਂ ਦੀਆਂ ਗੱਲਾਂ ਨੇ, ਨਿਹੰਗ ਸਿੰਘਾਂ ਦੇ ਦਰਸ਼ਨ ਹੋ ਗਏ ਨੇ ਸਾਰੇ। ਨਹੀਂ ਤੇ ਆਮ ਤੌਰ ਤੇ ਆਪਾਂ ਆਈਦਾ ਤੇ ਆਮ ਤੌਰ ਤੇ ਸਿੰਪਲ ਵੀਡੀਓ ਬਣਾਈ ਦੀ, ਇਹ ਵੀਡੀਓ ਹੁਣ ਖਾਸ ਹੋ ਗਈ। ਇਸ ਟਾਈਮ Langar ਕਰ ਰਹੇ ਹਾਂ ਗੁਰਦੁਆਰਾ ਸਾਹਿਬ 'ਚ। ਦਾਲ ਆ ਗਈ ਹੈ ਜੀ, ਪ੍ਰਸ਼ਾਦੇ ਆ ਗਏ ਹਨ ਤੇ ਦਹੀਂ ਆ ਗਿਆ ਤੇ ਸਲਾਦ ਵੀ ਆ ਗਿਆ ਤੇ ਇਹਦੇ 'ਚ ਪਏਗਾ ਜਲ। ਹੁਣ ਸ਼ੁਰੂ ਕਰਦੇ ਹਾਂ Langar. Waheguru ਖਾਲਸਾ Waheguru ਜੀ ਕੀ ਫਤਿਹ। ਸਵਾਦ Langar ਹੈ ਜੀ, ਬਹੁਤ ਸਵਾਦ Langar. ਹਾਂ, Langar ਕੁਦਰਤੀ ਸਵਾਦ ਬਣ ਜਾਂਦਾ। ਦੇਖੋ ਸੰਗਤੋਂ, Langar ਚੱਲ ਰਿਹਾ ਹੈ ਬਹੁਤ ਵਧੀਆ। ਪ੍ਰਸ਼ਾਦੇ, ਰਾਇਤਾ, ਦਾਲ ਸਾਰਾ ਕੁਝ ਖਾ ਰਹੇ ਹਾਂ, ਬਿਲਕੁਲ ਪੇਟ ਭਰ ਗਿਆ। ਸਾਰਾ Langar ਹਾਲ ਦੇਖ ਲਓ। Langar ਕਰ ਲਿਆ ਹੈ ਮਿੱਤਰੋ, ਹੁਣ ਭਾਂਡੇ ਧੋਣ ਚੱਲਿਆ ਹਾਂ। ਤੁਹਾਨੂੰ ਜਿਵੇਂ ਕਿ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਆਪਣੇ ਬਰਤਨ ਕੋਸ਼ਿਸ਼ ਕਰਿਆ ਕਰੋ ਆਪ ਧੋਇਆ ਕਰੋ ਤੇ ਨਾਲੇ ਸੰਗਤਾਂ ਦੇ ਵੀ ਧੋਇਆ ਕਰੋ। ਸੰਗਤੋਂ, Langar ਕਰ ਲਿਆ ਹੈ, ਹੁਣ ਇੱਥੋਂ ਬਾਹਰ ਨਿਕਲਦਾ ਹਾਂ ਤੇ ਤੁਹਾਨੂੰ ਇੱਕ ਖਾਸ ਗੱਲ ਦੱਸਾਂ ਅੱਜ ਜੋ ਹੋਈ ਹੈ, ਬਾਹਰ ਜਾ ਕੇ ਮੈਂ ਵੀਡੀਓ ਬਣਾ ਕੇ ਦੱਸਦਾ ਤੁਹਾਨੂੰ। ਚੰਗਾ ਜੀ।
ਸੰਗਤੋ, ਇੱਕ ਖਾਸ ਚੀਜ਼ ਹੋਈ ਹੈ ਅੱਜ। ਮੈਂ ਗੁਰਦੁਆਰਾ ਸਾਹਿਬ ਦੀ ਵਲੌਗ ਬਣਾਉਣ, ਵੀਡੀਓ ਬਣਾਉਣ, ਦਰਸ਼ਨ ਕਰਨ ਆਇਆ ਸੀ, ਨਾਲੇ ਤੁਹਾਨੂੰ ਦਿਖਾਉਣ ਲਈ ਆਇਆ ਸੀ। ਤੇ ਨਿਹੰਗ ਸਿੰਘਾਂ ਦਾ ਇੱਥੇ ਮਿਲ ਗਿਆ ਜੱਥਾ, ਜਿਨ੍ਹਾਂ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈ ਵੀਡੀਓ ਬਣਾਉਣ ਦੇ ਵਿੱਚ। ਬਹੁਤ ਅੱਛੀ ਤਰ੍ਹਾਂ ਇਤਿਹਾਸ ਦੱਸਿਆ ਉਹਨਾਂ ਨੇ, ਪੂਰਾ ਚੰਗੀ ਤਰ੍ਹਾਂ ਉਹਨਾਂ ਨੇ ਇੱਕ ਇੱਕ ਚੀਜ਼ ਦੱਸੀ ਹੈ ਤੇ ਵੀਡੀਓ ਨੂੰ ਚਾਰ ਚੰਨ ਰੌਣਕਾਂ ਲਾ ਦਿੱਤੀਆਂ ਹਨ। ਤੇ ਮਿੱਤਰੋ, ਹੁਣ ਗੁਰਦੁਆਰਾ ਦਮਦਮਾ ਸਾਹਿਬ ਤੋਂ ਜਾਣ ਦਾ ਸਮਾਂ ਆ ਗਿਆ ਹੈ। ਅੱਛੀ ਤਰ੍ਹਾਂ ਦਰਸ਼ਨ ਹੋ ਗਏ ਹਨ, ਵਧੀਆ ਤਰ੍ਹਾਂ ਇਤਿਹਾਸ ਪਤਾ ਲੱਗ ਗਿਆ ਤੇ ਤੁਹਾਨੂੰ ਦੱਸ ਵੀ ਦਿੱਤਾ, Langar ਵੀ ਕਰ ਲਿਆ। ਤੇ ਨਿਹੰਗ ਸਿੰਘਾਂ ਨੇ ਵੀਡੀਓ ਚਾਰ ਚੰਨ ਜੋ ਲਾਏ ਹਨ, ਉਹ ਤਾਂ ਬਹੁਤ ਵਧੀਆ ਹੋ ਗਿਆ। ਤੇ ਹੁਣ ਇੱਥੋਂ ਚੱਲਣ ਦਾ ਸਮਾਂ ਆ ਗਿਆ। ਉਮੀਦ ਕਰਦਾ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।